canada ਦੇ ਵਿੱਚ ਜਿਹੜੇ ਅਟੈਕਸ ਆ ਰਹੇ ਨੇ, heart attack ਆ ਰਹੇ ਨੇ, ਉਹਨਾਂ ਦਾ ਕਾਰਨ ਕੀ ਹੈ?
ਬਾਈ ਜੀ, ਉਹਦਾ ਦਾ ਕਾਰਨ ਹੈਗਾ ਆ ਅਫੀਮ, ਜ਼ਿਆਦਾ ਤੋਂ ਵੱਡਾ ਕਾਰਨ ਕਿ ਲਗਭਗ ਭਾਜੀ ਸਾਡਾ ਅੱਜ ਦਾ ਯੂਥ ਆ, ਉਹ ਕੋਈ ਨਾ ਕੋਈ ਨਸ਼ੇ ਦੇ ਵਿੱਚ ਇਨਵੋਲਵਮੈਂਟ ਹੈਗਾ, ਸਾਰਾ ਨਹੀਂ ਮੈਂ ਕਹਿ ਰਿਹਾ। ਅੱਛਾ ਭਾਜੀ, ਉੱਥੇ ਕੀ ਹੁੰਦਾ ਕਿ ਇੱਥੇ ਰੂਟੀਨ 'ਚ ਜੇ ਉਹ feem ਖਾਂਦੇ ਆ ਜਾਂ ਕੋਈ ਨਸ਼ਾ ਕਰਦੇ ਆ, ਇੱਥੋਂ ਜਹਾਜ਼ ਚੜ੍ਹਨ ਲੱਗੇ ਨੇ ਪਹਿਲਾਂ ਖਾ ਲਈ ਤੇ ਮੁੜ ਕੇ ਉੱਥੇ ਫੋਨ ਕਰਤਾ ਯਾਰ ਨੂੰ ਕਿ ਯਾਰ ਮੇਰੇ ਆਉਂਦਿਆਂ ਨੂੰ ਅਰੇਂਜਮੈਂਟ ਰੱਖੀ, ਜਿਹੜੇ ਬੰਦੇ ਭਾਜੀ ਖਾਂਦੇ ਆ ਉਹ ਖਾ ਲਈ ਭਾਜੀ।
ਹੂੰ ਹੂੰ ਇੱਕ ਚੀਜ਼ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ canada ਦੇ ਵਿੱਚ ਜਿਹੜੇ ਅਟੈਕਸ ਆ ਰਹੇ ਨੇ, heart attack ਆ ਰਹੇ ਨੇ, ਉਹਨਾਂ ਦਾ ਕਾਰਨ ਕੀ ਹੈ?
ਬਾਈ ਜੀ, ਉਹਦਾ ਦਾ ਕਾਰਨ ਹੈਗਾ ਆ ਅਫੀਮ, ਜ਼ਿਆਦਾ ਤੋਂ ਵੱਡਾ ਕਾਰਨ। ਹੁਣ ਕੀ ਹੁੰਦਾ ਆ, ਇਹ ਗੱਲ ਮੇਰੀ ਸਾਰੇ ਬੜੇ ਧਿਆਨ ਨਾਲ ਸੁਣ ਲੈਣ ਭਾਜੀ, ਜਦੋਂ ਬੱਚੇ ਦਾ visa ਆ ਜਾਂਦਾ ਆ, ਕਿਸੇ ਵੀ ਕੰਟਰੀ ਦਾ ਆ ਜਾਂਦਾ, ਜੇ ਤੁਸੀਂ ਪੰਦਰਾਂ ਲੱਖ ਲਾਇਆ, ਪੇਰੈਂਟਸ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਆ ਬੱਚੇ ਦਾ ਯੂਰਿਨ ਟੈਸਟ ਕਰਾਉਣ, ਉਹਦਾ ਡਰੱਗ ਟੈਸਟ ਕਰਾਉਣ।
ਹੂੰ
ਕਿਉਂ? ਜ਼ਿਆਦਾਤਰ ਅਸੀਂ ਵੀ ਭਾਜੀ ਅਸੀਂ ਬਾਹਰ ਰਹਿੰਦੇ ਹਾਂ, ਪੇਰੈਂਟਸ ਨੂੰ ਸਾਰਿਆਂ ਨੂੰ ਆਪਣੇ ਬੱਚੇ ਵਧੀਆ ਹੀ ਲੱਗਦੇ ਹੁੰਦੇ ਆ।
ਹੂੰ
ਤਾਂ ਇਹ ਗੱਲ ਇਹ ਗੱਲ ਮੁੰਡਿਆਂ ਨੂੰ ਹੈ ਨਾ ਬੜੀ ਥੋੜ੍ਹੀ ਜਿਹੀ ਗਲਤ ਲੱਗੂਗੀ ਮੇਰੀ ਕਿ ਲਗਭਗ ਭਾਜੀ ਸਾਡਾ ਅੱਜ ਦਾ ਯੂਥ ਆ, ਉਹ ਕੋਈ ਨਾ ਕੋਈ ਨਸ਼ੇ ਦੇ ਵਿੱਚ ਇਨਵੋਲਵਮੈਂਟ ਹੈਗਾ, ਸਾਰਾ ਨਹੀਂ ਮੈਂ ਕਹਿ ਰਿਹਾ, ਮੈਂ ਕੁਛ ਪੁਆਇੰਟ ਹੀ ਲੈ ਕੇ ਚੱਲਦੇ ਹਾਂ, ਬਹੁਤ ਵਧੀਆ ਮੁੰਡੇ ਵੀ ਹੈਗੇ।
ਹਾਂ, ਰਾਜਾ ਹੀ ਹੁੰਦਾ ਆਪਣੀ ਮਾਂ ਵਾਸਤੇ ਬੱਚਾ। ਹਾਂ। ਹੂੰ
ਅੱਛਾ ਭਾਜੀ, ਉੱਥੇ ਕੀ ਹੁੰਦਾ ਕਿ ਇੱਥੇ ਰੂਟੀਨ 'ਚ ਜੇ ਉਹ feem ਖਾਂਦੇ ਆ ਜਾਂ ਕੋਈ ਨਸ਼ਾ ਕਰਦੇ ਆ, ਇੱਥੋਂ ਜਹਾਜ਼ ਚੜ੍ਹਨ ਲੱਗੇ ਨੇ ਪਹਿਲਾਂ ਖਾ ਲਈ ਤੇ ਮੁੜ ਕੇ ਉੱਥੇ ਫੋਨ ਕਰਤਾ ਯਾਰ ਨੂੰ ਕਿ ਯਾਰ ਮੇਰੇ ਆਉਂਦਿਆਂ ਨੂੰ ਅਰੇਂਜਮੈਂਟ ਰੱਖੀ, ਜਿਹੜੇ ਬੰਦੇ ਭਾਜੀ ਖਾਂਦੇ ਆ ਉਹ ਖਾ ਲਈ ਭਾਜੀ।
ਹੂੰ ਹੂੰ
ਫੈਂਟਾਨਲ ਨਾਂ ਦਾ ਕੈਮੀਕਲ ਭਾਜੀ canada ਦੇ ਵਿੱਚ ਅਫੀਮ ਦੇ ਵਿੱਚ ਪਾਇਆ ਜਾਂਦਾ। ਸੋ ਫੈਂਟਾਨਲ ਕੀ ਹੈ ਕਿ ਇੱਦਾਂ ਦੀ ਡਰੱਗ ਬਹੁਤ ਸਸਤੀ ਡਰੱਗ ਆ, ਬਹੁਤ ਸਸਤੀ ਡਰੱਗ ਆ, ਅਤੇ ਉਹਦਾ ਨਸ਼ਾ ਜਿਵੇਂ ਤੁਸੀਂ ਇਹ ਲੈ ਲਓ ਕਿ ਸਰਕਾਰੀ ਗੋਲੀਆਂ ਫਰੀ ਵਾਲੀਆਂ ਗੋਲੀਆਂ ਆ, ਉਹ ਉਹ ਉਹਨਾਂ ਦਾ ਨਸ਼ਾ ਜਿਹੜਾ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਹੈ ਨਾ, ਇੱਕ ਐਗਜ਼ਾਮਪਲ ਦੇ ਤੌਰ 'ਤੇ।
ਜੀਭ ਥੱਲੇ ਰੱਖਣ ਵਾਲੀ ਗੋਲੀ। ਹੂੰ
ਸੋ ਜਿਹੜੇ canada ਦੇ ਵਿੱਚ ਬੈਠੇ ਉਹ ਇਸ ਗੱਲ ਨੂੰ ਜਿਵੇਂ ਤੁਸੀਂ ਕਿਹਾ ਵਿਦੇਸ਼ਾਂ ਤੋਂ ਸੁਣ ਰਹੇ ਹੋ, ਚੰਗੀ ਤਰ੍ਹਾਂ ਸੁਣ ਰਹੇ ਹੋਣਗੇ।
ਹੂੰ
ਪੰਜਾਬੀ ਮੁੰਡੇ ਜਾਂਦੇ ਆ ਭਾਜੀ, ਉੱਥੇ ਜਾ ਕੇ feem ਦਾ ਅਰੇਂਜਮੈਂਟ ਮੁੰਡੇ ਨੇ ਕੀਤਾ ਹੁੰਦਾ, ਔਰ ਉੱਥੇ ਜਾ ਕੇ ਜਦੋਂ feem ਕੰਮ ਭਾਜੀ ਸਟ੍ਰੈਸ ਵਰਕਲੋਡ ਇੰਨਾ, ਸੋ ਉੱਤੋਂ ਜਿਹੜੀ ਅਫੀਮ ਖਾਣੀ ਸ਼ੁਰੂ ਕਰ ਦਿੰਦੇ ਆ, ਔਰ ਅਫੀਮ ਦੇ ਵਿੱਚ ਜਿਸ ਦਿਨ ਵੱਧ ਡੋਜ਼ ਦੇ ਵਿੱਚ ਫੈਂਟਾਨਿਲ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਮਿਲ ਜਿਹੜੀ ਜ਼ਿਆਦਾ ਡੋਜ਼ ਦੇ ਵਿੱਚ ਲਈ ਜਾਂਦੀ ਆ, ਸਭ ਤੋਂ ਵੱਡਾ ਕਾਰਨ ਅੱਜ heart attack ਦਾ ਉਹ ਬਣ ਰਿਹਾ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਬੱਚੇ ਨੂੰ ਬਾਹਰ ਭੇਜਣ ਤੋਂ ਪਹਿਲਾਂ ਉਹਦਾ ਯੂਰਿਨ ਟੈਸਟ ਕਰਾਓ। ਅਗਰ ਉਹਦੇ ਯੂਰਿਨ ਦੇ ਵਿੱਚ ਕੋਈ, ਅਸੀਂ ਦਸ ਵੀਹ ਬੱਚੇ ਵੀ ਵੇਖ ਲਈਏ ਇੱਦਾਂ ਦੇ, ਅਗਰ ਉਹਨਾਂ ਦਾ ਆਉਂਦਾ ਆ, ਉਹਨਾਂ ਦਾ ਇੱਥੋਂ ਟਰੀਟਮੈਂਟ ਕਰਾਓ, ਹਫ਼ਤਾ ਦਸ ਦਿਨ ਉਹਨਾਂ ਦਾ ਟਰੀਟਮੈਂਟ ਕਰਾ ਕੇ ਉਹਨਾਂ ਨੂੰ ਰੀਹੈਬ ਕਰਕੇ ਫਿਰ ਉਹਨਾਂ ਨੂੰ canada ਭੇਜੋ ਔਰ ਉਹਨਾਂ ਨੂੰ ਸਮਝਾ ਕੇ ਭੇਜੋ। ਔਰ ਜਿਹੜੇ ਵੀ ਇਸ ਲਤ ਦੇ ਵਿੱਚ ਪਏ ਆ, ਹੋਰ ਬਹੁਤ ਆਪਸ਼ਨ ਆ, canada ਵਾਲਿਆਂ ਨੂੰ ਪਤਾ ਹੀ ਹੋਣਾ, ਹੋਰ ਬਹੁਤ ਆਪਸ਼ਨ ਆ ਉੱਥੇ, ਪਰ ਅਫੀਮ ਜਿਹੜੀ ਆ ਉਹ ਬਿਲਕੁਲ ਗਲਤ ਆ, ਵੱਡਾ ਕਾਰਨ ਆ।
ਹੂੰ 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 ਜਿਹੜਾ ਵੱਡਾ ਕਾਰਨ ਤੁਸੀਂ ਕਹਿ ਰਹੇ ਹੋ ਵੀ ਅਟੈਕਸ ਦਾ, heart attack ਆ ਰਹੇ ਨੇ।
ਹਾਂ, heart attack
ਆਪਾਂ ਸੁਣਿਆ ਹੁੰਦਾ ਵੀ ਮੁੰਡਾ ਇਹ ਜਾ ਕੇ ਪਹੁੰਚੇ ਤੇ ਚੌਥੇ ਦਿਨ ਉਹਨੂੰ ਅਟੈਕ ਆ ਗਿਆ ਤੇ ਪੂਰਾ ਹੋ ਗਿਆ। ਬਹੁਤ ਮਾੜੀ ਮਾੜੀ ਖਬਰ ਆਪਾਂ, ਮੰਦਭਾਗੀ ਖਬਰਾਂ ਆਪਾਂ ਸੁਣੀ ਹੀ ਨੇ ਕਿ ਕਿਸੇ ਦੀ ਚਲੋ ਐਕਸੀਡੈਂਟ ਦੇ ਵਿੱਚ ਖਬਰ ਮੌਤ ਹੋ ਗਈ, ਵੱਖਰੀ ਗੱਲ ਆ, ਪਰ ਜੋ ਅਟੈਕਸ ਆ ਰਹੇ ਨੇ ਬਾਹਰ ਹਨਾ, ਉਹ ਇੱਕ ਕਿਤੇ ਨਾ ਕਿਤੇ ਵੱਡਾ ਕਾਰਨ ਅਫੀਮ ਬਣ ਰਹੀ ਹੈ।
ਬਿਲਕੁਲ
ਤੇ ਕੁੜੀਆਂ ਵੀ ਇਹ ਚੀਜ਼ ਦੇ ਵਿੱਚ ਇਨਵੋਲਵ ਹੋ ਰਹੀਆਂ ਨੇ ਬਈ, ਤੁਹਾਨੂੰ ਤਾਂ ਪਤਾ ਹੀ ਹੋਊ।
ਅਫੀਮ ਬਣ ਰਹੀ ਆ। ਬਾਈ ਜੀ, ਤੁਸੀਂ ਕਹਿੰਦੇ ਆ, ਕੋਈ ਚੀਜ਼ ਪਿੱਛੇ ਨਹੀਂ ਰਹਿ ਗਈ।
ਹੂੰ
ਮੈਂ ਜੋ ਤਾਂ ਮੈਂ ਦੇਖਿਆ ਅੱਖੀਂ ਆਪਣੇ ਦੇਖਿਆ ਆ, ਹਨਾ, ਮੈਂ ਤਾਂ ਉਹ ਉਹ ਉਹੀ ਗੱਲ ਕਰੂੰਗਾ।
ਹੂੰ
ਤੇ ਬਾਹਲੀਆਂ ਕੁੜੀਆਂ, ਬਹੁਤੀਆਂ ਕੁੜੀਆਂ ਭਾਜੀ ਸਟ੍ਰੈਸ ਲੈਵਲ ਇੰਨਾ ਆ, ਵੀਕਐਂਡ ਤੇ ਕਲੱਬਸ ਦੇ ਵਿੱਚ ਤਾਂ ਤੁਹਾਨੂੰ ਆਮ ਹੀ ਤੁਸੀਂ YouTube ਵੀ ਦੇਖ ਲਓ ਜਾਂ ਜਿਹੜਾ ਕੋਈ ਤੁਹਾਡਾ ਦੋਸਤ ਰਹਿੰਦਾ ਹੈ ਕਿਸੇ ਵੀ ਸਿਟੀ ਦੇ ਵਿੱਚ, ਵੀਕਐਂਡਸ 'ਤੇ ਤੁਸੀਂ ਆਪਣੀਆਂ ਪੰਜਾਬੀ ਕੁੜੀਆਂ ਜਿਨ੍ਹਾਂ 'ਤੇ ਸਾਨੂੰ ਮਾਣ ਹੁੰਦਾ ਸੀ, ਚੰਗੇ ਚੰਗੇ ਸਰਦਾਰਾਂ ਦੀਆਂ ਘਰਾਂ ਤੋਂ, ਸਾਡੇ ਘਰਾਂ ਤੋਂ ਕੁੜੀਆਂ, ਉਹ ਸਾਡੇ ਪੰਜਾਬੀਆਂ ਦਾ ਜੋ ਉੱਥੇ ਨਸਲਕੁਸ਼ੀ ਹੋ ਰਹੀ ਆ, ਜੋ ਸਾਡੇ ਪੰਜਾਬੀਆਂ ਦੀ ਪੱਗ ਰੁਲ ਰਹੀ ਆ, ਉਹ ਕੁੜੀਆਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ।
ਜੀ ਹੂੰ ਹੂੰ ਹੂੰ
ਤੁਸੀਂ ਡਰੰਕ ਆਪ ਹੀ ਆਮ ਹੀ ਦੇਖ ਲਓਗੇ, ਗੱਡੀ ਦੇ ਵਿੱਚ ਹੁੱਕੇ ਪੀਂਦੀਆਂ ਕੁੜੀਆਂ, ਸ਼ਰਾਬਾਂ ਪੀਂਦੀਆਂ ਮੁੰਡਿਆਂ ਦੇ ਨਾਲ।
ਹੂੰ ਹੂੰ
ਅਤੇ ਭਾਅ ਜੀ ਨੈਗੇਟਿਵ ਪੋਜ਼ੀਟਿਵ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਨਾ ਕਿ ਨੈਗੇਟਿਵ ਖਬਰ ਬਹੁਤ ਜਲਦੀ ਆ ਜਾਂਦੀ ਆ। ਅਤੇ ਇੱਦਾਂ ਦੀਆਂ ਕੁੜੀਆਂ ਵੀ ਹੈਗੀਆਂ ਆ ਜਿਹੜੀਆਂ ਪੰਜਾਬ ਉੱਥੇ canada ਪੁਲਿਸ ਦੇ ਵਿੱਚ ਆ, ਹੈ ਨਾ, ਹੋਰ ਦੋ ਚਾਰ ਬੜੇ ਵਧੀਆ ਵਧੀਆ ਅਹੁਦਿਆਂ 'ਤੇ ਐਮ ਪੀ ਬਣੀਆਂ ਕੁੜੀਆਂ, ਹੈ ਨਾ।
ਬਿਲਕੁਲ। ਹੂੰ
ਅਤੇ ਰੂਬੀ ਮੈਮ ਆ, ਐਮ ਪੀ ਆ canada ਦੇ ਵਿੱਚ, ਬਹੁਤ ਵਧੀਆ ਉਹਨਾਂ ਦਾ ਸਿਸਟਮ ਆ, ਬਹੁਤ ਬੁਲੰਦੀਆਂ 'ਤੇ ਕੰਮ ਪਹੁੰਚੇ ਆ ਮੁੰਡਿਆਂ ਨੇ, ਕੁੜੀਆਂ ਨੇ ਕੰਮ ਕੀਤਾ ਆ।
ਹੂੰ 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 ਕੋਈ ਨਹੀਂ ਵਾਇਰਲ ਨਹੀਂ ਹੋਊਗੀ ਚੀਜ਼, ਹੂੰ
ਮਤਲਬ ਉਹ ਵਾਇਰਲ ਨਹੀਂ ਹੋਊਗੀ ਭਾਜੀ, ਜਿਹੜਾ ਕੁੜੀ ਨੇ ਚੰਗਾ ਕੰਮ ਕੀਤਾ ਨਹੀਂ ਵਾਇਰਲ ਹੋਊਗਾ।
ਹੂੰ ਕੁੜੀ ਕਿਤੇ ਗੱਲ ਕੁੜੀ ਕਿਸੇ ਗਲਤ ਕੰਮ ਦੇ ਵਿੱਚ ਫੜੀ ਗਈ ਹੈ ਕੁਛ ਇਸ ਤਰੀਕੇ ਦਾ, ਉਹ ਤੁਸੀਂ ਦੇਖਿਓ ਰਾਤੋਂ ਰਾਤ ਵੀਡੀਓ ਵਾਇਰਲ ਹੋ ਜਾਏਗੀ, ਤਾਂ ਮਿਲੀਅਨ ਤੋਂ ਮਿਲੀਅਨਸ ਦੇ ਵਿੱਚ ਵਿਊਜ਼ ਆ ਜਾਣਗੇ।
ਸੋ ਗਲਤ ਚੀਜ਼ 'ਤੇ ਨੈਗੇਟਿਵ ਤਾਂ ਉਹ ਭਾਜੀ ਦੋ ਚਾਰ ਕੁੜੀਆਂ ਮਤਲਬ ਸਾਰੇ ਬੰਨੇ ਹੀ ਹੁੰਦੀਆਂ, ਉਹ ਆਪਣੇ ਪੰਜਾਬ 'ਚ ਇੱਥੇ ਚੰਡੀਗੜ੍ਹ ਤੁਸੀਂ ਥ੍ਰੀ ਬੀ ਟੂ ਦੇਖ ਲਓ ਕੀ ਹਾਲਾਤ ਬਣੇ ਆ।
ਹਾਂ ਬਿਲਕੁਲ ਬਈ।
ਈਵਨ ਤੁਸੀਂ ਸੋਸ਼ਲ ਮੀਡੀਆ 'ਤੇ ਆਣ ਕੇ ਕੁੜੀਆਂ ਖੁਦ ਐਕਸੈਪਟ ਕਰ ਰਹੀਆਂ, ਮੈਂ ਸਿਗਰਟ ਪੀਂਦੀ ਸੀ, ਮੈਂ ਬੀੜੀ ਪੀਂਦੀ ਸੀ, ਮੈਂ ਆਹ ਕਰਦੀ ਸੀ, ਆਹ ਨਸ਼ਾ।
ਹੂੰ
ਇਹ ਕਿੱਡੀ ਕੁ ਭਾਜੀ ਬਹਾਦਰੀ ਵਾਲੀ ਗੱਲ ਆ ਇਹ, ਹੁਣ ਕੀ ਕਰ ਸਕਦੇ ਹਾਂ ਅਸੀਂ?
ਹੂੰ ਬਿਲਕੁਲ ਬਿਲਕੁਲ।
ਸਾਡੇ ਮਤਲਬ ਸ਼ਰਮ ਆਉਂਦੀ ਆ ਜੀ ਆਹ ਚੀਜ਼ਾਂ ਨੂੰ ਦੇਖ ਕੇ।
ਹਾਂ
ਮਤਲਬ ਮੈਂ ਹੁਣ ਪੰਜਾਬੀ 'ਚ ਇੱਕ ਕਹਾਵਤ ਆ ਨਾ, ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਵੀ ਫੁੱਦੂ।
<laughs> ਇਹ ਬਹੁਤ ਵਾਇਰਲ ਹੋਈ ਹੈ ਨਾਲੇ ਗੱਲ, ਇਹ ਗਾਣੇ।
ਹਾਂਜੀ, ਇਹਨੂੰ ਤੁਸੀਂ ਜਿਹੜੇ ਕਿਤੇ ਐਡਜਸਟ ਕਰਨਾ ਹੈ ਉੱਥੇ ਕੁ ਕਰ ਲਿਓ ਹੁਣ। ਮੇਰੇ ਮੇਰੇ ਦਿਮਾਗ 'ਚ ਆਈ ਸੀ, ਮੈਂ ਕਿਹਾ ਬੋਲ ਹੀ ਦੇਵਾਂ।
<laughs>
ਸੋ ਜਿਹੜੇ ਬੱਚੇ ਇੱਥੇ ਸਿਆਣੇ ਆ, ਪੜ੍ਹਨ ਵਾਲੇ ਬੱਚੇ ਆ, ਉਹ ਅੱਜ ਵੀ ਉੱਥੇ ਪੜ੍ਹਦੇ ਆ।